ਕੇਂਦਰੀ ਰਾਜ ਮੰਤਰੀ ਤੇ ਤਾਜ਼ੇ-ਤਾਜ਼ੇ ਭਾਜਪਾਈ ਬਣੇ ਰਵਨੀਤ ਬਿੱਟੂ ਜਿਹੜੇ ਜਾਣੇ ਜਾਂਦੇ ਨੇ ਆਪਣੇ ਬੇਤੁੱਕੇ ਬਿਆਨਾਂ ਦੇ ਲਈ ਅੱਜ ਰਾਜਪੁਰੇ ਦੀ ਰੈਲੀ ਦੌਰਾਨ ਇੱਕ ਨਵਾਂ ਹਸੋਈਣਾ ਬਿਆਨ ਦਿੱਤਾ ਕਹਿੰਦੇ ਜੀ ਜਿਹੜੇ ਤਿੰਨ ਕਾਲੇ ਕਾਨੂੰਨ ਭਾਰਤੀ ਜਨਤਾ ਪਾਰਟੀ ਲੈ ਕੇ ਆਈ ਸੀ ਸਾਨੂੰ ਸ਼੍ਰੋਮਣੀ ਅਕਾਲੀ ਦਲ ਨੇ ਵਿਸ਼ਵਾਸ ਦਿਵਾਇਆ ਸੀ ਕਿ ਤੁਸੀਂ ਕਾਨੂੰਨ ਲਿਆਓ ਸਾਡੀ ਕਿਸਾਨਾਂ ਦੇ ਨਾਲ ਗੱਲੋ ਬਿੱਟੂ ਸਾਹਿਬ ਮੈਂ ਸਮਝ ਸਕਦਾ ਕਿ ਤੁਸੀਂ ਹਤਾਸ਼ ਹੋ ਅੱਜ ਦੀ ਰੈਲੀ ਦੇ ਵਿੱਚ ਇਕੱਠ ਨਹੀਂ ਹੋਇਆ ਪੰਜਾਬੀਆਂ ਨੇ ਹੰਗਾਰਾ ਨਹੀਂ ਦਿੱਤਾ ਪਰ ਸਵਾਲ ਤਾਂ ਉੱਠਦਾ ਕਿ ਕੀ ਇਹ ਕਾਲੇ ਕਾਨੂੰਨਾਂ ਦਾ ਵਿਰੋਧ ਕੱਲਾ ਪੰਜਾਬ ਦਾ ਕਿਸਾਨ ਕਰ ਰਿਹਾ ਸੀ ਜਾਂ ਦੇਸ਼ ਦਾ ਤੇ ਭਾਰਤੀ ਜਨਤਾ ਪਾਰਟੀ ਜਿਹੜੀ ਦੇਸ਼ ਤੇ ਰਾਜ ਕਰ ਰਹੀ ਸੀ ਉਹ ਸ਼੍ਰੋਮਣੀ ਅਕਾਲੀ ਦਲ ਜਿਹੜੀ ਖੇਤਰੀ ਪਾਰਟੀ ਆ ਉਹਦੇ ਕਹੇ ਤੇ ਕਾਨੂੰਨ ਲਿਆਈ ਤੇ ਸਾਰੇ ਦੇਸ਼ ਨਾਲ ਤੁਸੀਂ ਗੱਲ ਹੀ ਨਹੀਂ ਕੀਤੀ ਜਿਸ ਤਰੀਕੇ ਦੀਆਂ ਸਟੇਟਮੈਂਟਾਂ ਤੁਹਾਡੀਆਂ ਆਚਾਰੀਆਂ ਨੇ ਮੈਂ ਤੁਹਾਨੂੰ ਯਾਦ ਕਰਾ ਦਿਆਂ ਕਿ ਉਹ ਸਮੇਂ ਦੀ ਗੱਲ ਹੈ ਜਦੋਂ ਤੁਸੀਂ ਦਿੱਲੀ ਦੇ ਪਾਰਕਾਂ 'ਚ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਨੂੰ ਲੱਭਦੇ ਫਿਰਦੇ ਸੀ ਔਰ ਕੈਮਰਾ ਇਹ ਗੱਲ ਬਿੱਟੂ ਸਾਹਿਬ ਕਹਿੰਦੇ ਹੁੰਦੇ ਸੀ ਕਿ ਮੈਨੂੰ ਭਾਰਤੀ ਜਨਤਾ ਪਾਰਟੀ ਦੇ ਨੇਤਾ ਮਿਲਣ ਸਹੀ ਮੈਂ ਤਾਂ ਚਪੇੜਾ ਮਾਰਨੀ ਹੈ ਇਹਨਾਂ ਦੇ ਮੂੰਹ ਤੇ ਤੇ ਬਿੱਟੂ ਸਾਹਿਬ ਸ਼੍ਰੋਮਣੀ ਅਕਾਲੀ ਦਲ ਉਸ ਸਮੇਂ ਭਾਈਵਾਲ ਸੀ ਤੇ ਜਦੋਂ ਦੋ ਪਾਰਟੀਆਂ ਐਲਾਈਅੰਸ ਦੇ ਵਿੱਚ ਹੁੰਦੀਆਂ ਨੇ ਉਹ ਕਿਸ ਲੈਵਲ ਤੇ ਗੱਲ ਕਰਦੀਆਂ ਨੇ ਮaaf ਕਰਨਾ ਤੁਸੀਂ ਅੱਜ ਵੀ ਨਾ ਉਸ ਸੌਦੇ ਤੇ ਉਹ ਨਾ ਉਸ ਲੈਵਲ ਤੇ ਉਹ ਨੱਡਾ ਸਾਹਿਬ ਜਿਹੜੇ ਬੀਜੇਪੀ ਦੇ ਪ੍ਰਧਾਨ ਨੇ ਉਹਨਾਂ ਦੇ ਘਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਗੱਲ ਕਹੀ ਸੀ ਕਿ ਜੇ ਤਿੰਨ ਕਾਲੇ ਕਾਨੂੰਨਾਂ ਤੇ ਬੀਜੇਪੀ ਦੀ ਸਰਕਾਰ ਅੱਗੇ ਵੱਧਦੀ ਹੈ ਤਾ ਸ਼੍ਰੋਮਣੀ ਅਕਾਲੀ ਦਲ ਅਲਾਇੰਸ ਵੀ ਛੱਡੂ ਵਜ਼ੀਰੀ ਵੀ ਛੱਡੂ ਤੇ ਸ਼੍ਰੋਮਣੀ ਅਕਾਲੀ ਦਲ ਨੇ ਦੋਨੇ ਚੀਜ਼ਾਂ ਛੱਡੀਆਂ ਔਨ ਰਿਕਾਰਡ ਹੈ ਜੇ ਕਿਸੇ ਨੇ ਖੇਤੀ ਕਾਨੂੰਨਾਂ ਦੇ ਵਿਰੋਧ ਚ ਵੋਟ ਪਾਈ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਦੋ ਸੰਸਦ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਭੈਣ ਜੀ ਹਰਸਿੰਦਰ ਕੌਰ ਬਾਦਲ ਤੁਸੀਂ ਤੋਂ ਦੇ ਖਿਲਾਫ ਵੀ ਵੋਟ ਨਹੀਂ ਪਾ ਕੇ ਆ ਤੇ ਅਜੋ ਹੀ ਭਾਰਤੀ ਜਨਤਾ ਪਾਰਟੀ ਦੇ ਵਿੱਚ ਬੈਠੇ ਹੋ ਕਿਉਂ ਕਿਉਂਕਿ ਹੁਣ ਤੁਸੀਂ ਵਜ਼ੀਰ ਬਣ ਗਏ ਸੋ ਮੈਂ ਤੁਹਾਨੂੰ ਸਪਸ਼ਟ ਤੌਰ ਤੇ ਕੁਝ ਗੱਲਾਂ ਕਹਿਣੀਆ ਚਾਹਨਾ ਕਿ ਜਦੋਂ ਕੋਈ ਸਟੇਟਮੈਂਟ ਦਿਨੇ ਹੋ ਤਾਂ ਉਹਨੂੰ ਪਹਿਲਾਂ ਤੋਲੋ ਫਿਰ ਬੋਲੋ ਮਰਿਆਦਾ ਚ ਰਹਿ ਕੇ ਗੱਲ ਕਰਨੀ ਬਿਲਕੁਲ ਸਹੀ ਹੈ ਐਸੇ ਬੇਫਸੂਲ ਦੇ ਇਲਜ਼ਾਮ ਨਹੀਂ ਲਾਉਣੇ ਚਾਹੀਦੇ ਸਸੀ ਬਾਣੀ ਰਹੋ ਹਰ ਤਾਜ਼ਾ ਅਪਡੇਟ ਲਈ ਆਨਸਕਾਈ ਟੀਵੀ ਦਿਨਾਲ